Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਜੁੜ ਰਹੇ ਹਾਂ। ਦੱਸੀਏ ਕਿ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਕਾਫੀ ਖੁਸ਼ਖਬਰੀ ਮਿਲਣ ਜਾ ਰਹੀ ਹੈ। ਕਿਸਾਨਾਂ ਦੇ ਲਈ ਇੱਕ ਖੁਸ਼ਖਬਰੀ ਵਾਲੀ ਖਬਰ ਲੈ ਕੇ ਆਏ ਹਾਂ। ਦੱਸੀਏ, ਇੱਕ ਵੱਡੀ ਖਬਰ ਹੈ ਕਿ ਕਿਸਾਨਾਂ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਵੀਹ ਹਜ਼ਾਰ ਸੋਲਰ ਊਰਜਾ ਦੇ ਨਾਲ ਚੱਲਣ ਵਾਲੇ ਪੰਪ ਹੈ ਜੋ ਕਿ ਦਿੱਤੇ ਜਾਣਗੇ। ਸੋ ਇਹ ਸੋਲਰ ਪੰਪ ਹੈ ਜੋ ਪੰਜਾਬ ਸਰਕਾਰ ਦੇ ਵੱਲੋਂ ਦਿੱਤੇ ਜਾਣਗੇ ਕਿਸਾਨਾਂ ਨੂੰ, ਜੋ ਕਿ ਸਬਸਿਡੀ ਦੇ ਨਾਲ ਹੋਣਗੇ, ਔਰ ਇਸ ਨੂੰ ਅਪਲਾਈ ਕਰਨ ਦੇ ਲਈ ਜੋ ਆਨਲਾਈਨ ਪੋਰਟਲ ਵੀ ਬਣਾਇਆ ਜਾਵੇਗਾ। ਸੋ ਇਹ ਖੁਸ਼ਖਬਰੀ ਵਾਲੀ ਖਬਰ ਹੈ ਕਿ ਕਿਸਾਨਾਂ ਨੂੰ ਜੋ ਸੋਲਰ ਪੰਪ ਦਿੱਤੇ ਜਾਣਗੇ। ਸੋ ਇਸ ਦੇ ਵਿੱਚ ਸਬਸਿਡੀ ਹੈ, ਕੋਈ ਥੋੜੀ ਬਹੁਤੀ ਨਹੀਂ, ਸੱਠ ਫੀਸਦੀ ਤੱਕ ਸਬਸਿਡੀ ਦਿੱਤੀ ਜਾਵੇਗੀ। ਸੋ ਬੇਹੱਦ ਜੋ ਆਸਾਨ ਬਣਾ ਦਿੱਤਾ ਜਾਵੇਗਾ ਜੋ ਕਿਸਾਨਾਂ ਦੇ ਲਈ, ਜੋ ਕਿ ਜੋ ਊਰਜਾ ਹੈ, ਕੁਦਰਤੀ ਸਰੋਤਾਂ ਤੋਂ ਊਰਜਾ ਲੈ ਕੇ ਕਿਸਾਨੀ ਦੇ ਵਿੱਚ ਕਾਫੀ ਸਹਾਇਤਾ ਹੋਵੇਗੀ। ਇਸ ਦੇ ਨਾਲ ਨਾਲ ਜੋ ਖਰਚਾ ਵੀ ਇਸ ਦੇ ਨਾਲ ਘੱਟ ਹੋਵੇਗਾ, ਯਾਨੀ ਕਿ ਬਿਜਲੀ ਦੇ ਕੱਟ ਲੱਗਣ ਦੀ ਸਮੱਸਿਆ ਵੀ ਇਸ ਦੇ ਨਾਲ ਦੂਰ ਹੋਵੇਗੀ ਅਤੇ ਸੌਰ ਊਰਜਾ ਦੇ ਨਾਲ ਜੋ ਜੋ ਦਾਮ ਹੈ ਊਰਜਾ ਦਾ, ਉਹ ਵੀ ਘੱਟ ਜਾਵੇਗਾ, ਯਾਨੀ ਕਿ ਖਪਤ ਹੈ, ਖਪਤ ਉਨੀ ਹੀ ਰਹੇਗੀ, ਪਰ ਜੋ ਪੈਸੇ ਹੈ ਉਹ ਦੇਣੇ ਨਹੀਂ ਪੈਣਗੇ। ਸੋ ਯਾਨੀ ਕਿ ਊਰਜਾ ਦੇ ਬਚਾਅ ਵੀ ਹੋਵੇਗਾ ਤੇ ਕਿਸਾਨਾਂ ਨੂੰ ਸਹਾਇਤਾ ਵੀ ਮਿਲੇਗੀ। ਸੋ ਸੌਰ ਊਰਜਾ ਜੇ ਦੇ ਜੋ ਪੰਪ ਦਿੱਤੇ ਜਾਣਗੇ, ਇਸ ਦੇ ਨਾਲ ਨਾਲ ਜੋ ਦੱਸੀਏ ਕਿ ਜੋ ਇਹ ਪੰਪ ਹੈ, ਸੋ ਦੋਨੇ ਤਰ੍ਹਾਂ ਦੇ ਹੋਣਗੇ, ਯਾਨੀ ਕਿ ਸਮਰਸੀਬਲ ਵੀ ਅਤੇ ਸਤਹ ਵਾਲੇ ਵੀ। ਸੋ ਸੱਠ ਫੀਸਦੀ ਤੱਕ ਜੋ ਕਿ ਸਬਸਿਡੀ ਦਿੱਤੀ ਜਾਵੇਗੀ ਔਰ ਆਨਲਾਈਨ ਪੋਰਟਲ ਵੀ ਖੋਲ੍ਹਿਆ ਜਾਵੇਗਾ। ਸੋ ਆਨਲਾਈਨ ਪੋਰਟਲ ਤੇ ਅਪਲਾਈ ਵੀ ਕੀਤਾ ਜਾ ਸਕਦਾ ਹੈ। ਸੋਮਵਾਰ ਤੋਂ ਇਹ ਪੋਰਟਲ ਅਪਲਾਈ ਹੋ ਜਾ ਜੋ ਓਪਨ ਹੋ ਜਾਵੇਗਾ, ਜਿਸ ਤੇ ਅਪਲਾਈ ਕੀਤਾ ਜਾ ਸਕਦਾ ਹੈ। ਸੋ ਇਸ ਦੇ ਵਿੱਚ ਨਿਰਵਿਘਨ ਤਰੀਕੇ ਦੇ ਨਾਲ ਕਿਸੇ ਨੂੰ ਕੋਈ ਸਮੱਸਿਆ ਨਾ ਆਵੇ, ਸੋ ਪ੍ਰਸ਼ਾਸਨ ਦੇ ਵੱਲੋਂ ਪੂਰੀ ਤਿਆਰੀ ਹੈ ਕਰ ਦਿੱਤੀ ਗਈ ਹੈ ਔਰ ਜੋ ਸੱਠ ਫੀਸਦੀ ਤੱਕ ਸਬਸਿਡੀ ਵਾਲਾ ਇਹ ਸੋਲਰ ਜੋ ਪੰਪ ਹੈ, ਅਪਲਾਈ ਕੀਤਾ ਜਾ ਸਕਦਾ ਹੈ ਔਰ ਜੋ ਵੈਬਸਾਈਟ ਦੇ ਉੱਤੇ ਜਾ ਕੇ ਜੋ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਦੱਸ ਦਈਏ ਕਿ ਜੋ ਕਿ ਪੰਜਾਬ ਸਰਕਾਰ ਦੇ ਵੱਲੋਂ ਆਏ ਦਿਨ ਸੂਬੇ ਦੇ ਲੋਕਾਂ ਦੇ ਲਈ ਭਲਾਈ ਕੀਤੀ ਭਲਾਈ ਭਰੇ ਕੰਮ ਕੀਤੇ ਜਾਂਦੇ ਨੇ। ਸੋ ਇਸ ਵਿੱਚ ਜੋ ਕਿ ਮੰਤਰੀ ਅਮਨ ਅਰੋੜਾ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਕਿਸਾਨਾਂ ਨੂੰ ਜੋ ਕਿ ਵੀਹ ਹਜ਼ਾਰ ਜੋ ਸੋਲਰ ਪੰਪ ਦਿੱਤੇ ਜਾਣਗੇ। ਸੋ ਸੋਲਰ ਪੰਪ ਹੈ ਜੋ ਕਿ ਵੀਹ ਹਜ਼ਾਰ ਕਿਸਾਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਦਿੱਤੇ ਜਾਣਗੇ। ਸੋ ਮੰਤਰੀ ਅਮਨ ਅਰੋੜਾ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਕਿ ਜੋ ਸੋਲਰ ਪੰਪ ਹੈ ਕਿਸਾਨਾਂ ਨੂੰ ਦਿੱਤੇ ਜਾਣਗੇ। ਸੋ ਇਸ ਵੇਲੇ ਦੀ ਵੱਡੀ ਖਬਰ ਹੈ ਕਿ ਕਿਸਾਨਾਂ ਨੂੰ ਸਰਕਾਰ ਦੇ ਵੱਲੋਂ ਜੋ ਵੱਡਾ ਐਲਾਨ ਕੀਤਾ ਗਿਆ ਹੈ ਕਿਸਾਨਾਂ ਦੇ ਲਈ। ਕਿਸਾਨਾਂ ਦੇ ਭਲੇ ਦੇ ਵਿੱਚ ਸਰਕਾਰ ਅਕਸਰ ਕੁਝ ਨਾ ਕੁਝ ਨਵੀਆਂ ਸਕੀਮਾਂ ਲੈ ਕੇ ਆਂਦੀ ਹੈ। ਪੰਜਾਬ ਅਤੇ ਜੋ ਪੰਜਾਬੀਅਤ ਦੇ ਲਈ ਸਰਕਾਰ ਅਕਸਰ ਕੰਮ ਕਰਦੀ ਰਹਿੰਦੀ ਹੈ ਔਰ ਇਸੇ ਦੇ ਵਿੱਚ ਜੋ ਇੱਕ ਖੁਸ਼ਖਬਰੀ ਹੈ ਕਿ ਕਿਸਾਨਾਂ ਦੇ ਲਈ ਸੱਠ ਫੀਸਦੀ ਸਬਸਿਡੀ ਵਾਲੇ ਸੋਲਰ ਪੰਪ ਹੈ ਜੋ ਸਰਕਾਰ ਦੇ ਵੱਲੋਂ ਲਿਆਏ ਜਾ ਰਹੇ ਨੇ। ਸੋ ਇਸ ਵਿੱਚ ਸੱਠ ਫੀਸਦੀ ਸਬਸਿਡੀ ਦੇ ਨਾਲ ਨਾਲ ਜੋ ਆਨਲਾਈਨ ਅਪਲਾਈ ਵੀ ਕੀਤਾ ਜਾਵੇਗਾ, ਯਾਨੀ ਕਿ ਘਰ ਬੈਠ ਕੇ ਅਪਲਾਈ ਕੀਤਾ ਜਾ ਸਕਦਾ ਹੈ। ਸੋ ਇਸ ਵਿੱਚ ਕਾਫੀ ਸਹਾਇਤਾ ਹੈ ਜੋ ਕਿ ਕਿਸਾਨਾਂ ਨੂੰ ਮਿਲਣ ਵਾਲੀ ਹੈ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਇਜਾਜ਼ਤ, ਧੰਨਵਾਦ।